ਇਸ ਤੁੰਬੇ ਦੀ ਦੁਨੀਆਦਾਰੀ ਬੜੀ ਨਿਰਾਲੀ ਲੋਕੋ, ਨੂੰਹ ਸੱਸ ਦੇ ਨਾਲ ਲੜ ਕੇ ਚੱਲੀ ਇੱਕ ਵਾਰੀ ਤਾਂ ਰੋਕੋ। ਵੇ ਜਾਤਾ ਬਾਪੂ ਮੈਂ ਮਰ ਜਾ, ਵੇ ਜਾ ਮਰ ਜੇ ਕੁੜਮਣੀ ਤੇਰੀ ਸੱਸੂ ਮੇਰੀ, ਬਸ ਹੁਣ ਮੇਰੀ ਤੂੰਬਾ ਵੱਜਿਆ, ਸ਼ਾਵਾ ਤੂੰਬਾ ਵੱਜਿਆ।
ਗਿੱਧਾ ਪੰਜਾਬ ਦਾ, ਪੰਜਾਬ ਦੀਆਂ ਔਰਤਾਂ ਦਾ ਪ੍ਰਸਿੱਧ ਲੋਕ ਨਾਚ ਹੈ।
ਮੇਲਣ ਬਣ ਕੇ ਫਿਰਾਂ ਮੇਰਦੀ ਤੈਨੂੰ ਯਾਦ ਕਰਾਂ, ਜਿਹੜਾ ਮੇਰੇ ਦਿਲ ਦਾ ਜਾਨੀ ਰਾਂਝਣ ਉਹਦਾ ਨਾਂ। ਇੱਕ ਗੱਲ ਸੁਣ ਜਾਵੇ, ਇੱਕ ਗੱਲ ਸੁਣ ਜਾਵੇ, ਮੈਂ ਬੁਲਬੁਲ ਤੂੰ ਕਾਂ। ਇੱਕ ਗੱਲ ਸੁਣ ਜਾਵੇ, ਮੈਂ ਬੁਲਬੁਲ ਤੂੰ ਕਾਂ। ਇੱਕ ਗੱਲ ਸੁਣ ਜਾਵੇ।
ਗਿੱਧਾ ਸਾਡੇ ਪੰਜਾਬ ਦਾ ਲੋਕ ਨਾਚ ਹੈ, ਜਿਹੜਾ ਕਿ ਅੱਜ ਕੱਲ੍ਹ ਬਹੁਤ ਸਾਰੇ ਕਹਿੰਦੇ ਆ ਕਿ ਮੋਡਰਨ ਜ਼ਮਾਨਾ ਆ ਗਿਆ ਅਤੇ ਸ਼ਾਇਦ ਗਿੱਧਾ ਅੱਗੇ ਸ਼ਾਇਦ ਨਾ ਆਵੇ, ਬਟ ਮੈਨੂੰ ਇੱਦਾਂ ਲੱਗਦਾ ਹੈ ਕਿ ਜੇ ਸਾਡੇ ਵਰਗੇ ਬੱਚੇ ਗਿੱਧਾ ਕਰਦੇ ਰਹੇ ਤਾਂ ਮੈਨੂੰ ਲੱਗਦਾ ਹੈ ਕਿ ਗਿੱਧਾ ਹਮੇਸ਼ਾ, ਜਦੋਂ ਤੱਕ ਇਹ ਦੁਨੀਆ ਰਹੇਗੀ, ਗਿੱਧਾ ਰਹੇਗਾ ਹੀ ਰਹੇਗਾ।
ਵੀਰਾ ਵਹੁਟੀ ਲੈ ਕੇ ਆਇਆ ਨੀ ਜਾਗਣ ਬੱਤੀਆਂ ਸੋਹਣੀ ਪਾਪੋ।
ਖੁਸ਼ੀ ਦੇ ਮੌਕੇ ਤੇ, ਤਿਉਹਾਰਾਂ ਤੇ ਔਰਤਾਂ ਆਪੇ ਹੀ ਮੌਕੇ ਭਾਲ ਬਣਾ ਲੈਂਦੀਆਂ, ਜਿਵੇਂ ਕਿ ਤੀਆਂ, ਤਰਿੰਜਣ, ਲੋਹੜੀਆਂ ਔਰ ਵੱਖ-ਵੱਖ ਵਿਆਹਾਂ ਤੇ ਤੇ ਆਮ ਗਿੱਧਾ ਪੈਂਦਾ ਹੀ ਹੈ। ਔਰ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਅੱਡ ਅੱਡ ਰੀਤੀ ਰਿਵਾਜ ਹੋਣ ਕਰਕੇ ਇਹਨਾਂ ਨੂੰ ਪਾਉਣ ਦਾ, ਜਿਵੇਂ ਕਿ ਮਾਲਵੇ ਦੇ ਗਿੱਧੇ 'ਚ, ਮਾਝੇ ਦੇ, ਦੁਆਬੇ ਦੇ ਗਿੱਧੇ 'ਚ ਅੰਤਰ ਆ। ਅੱਜ ਕੱਲ੍ਹ ਗਿੱਧਾ ਜਿਹੜਾ ਕਿ ਜਿਵੇਂ ਕੰਪੀਟੀਸ਼ਨ ਹੋ ਕੇ ਪਹਿਲੋਂ ਕਿ ਕਾਲਜਿਸ ਦਾ ਹੋ ਗਿਆ, ਫਿਰ ਇੰਟਰ ਕਾਲਜ ਹੋ ਗਿਆ, ਫਿਰ ਤੁਸੀਂ ਉਸ ਤੋਂ ਬਾਅਦ ਨੈਸ਼ਨਲ ਚਲੇ ਗਏ, ਗਿੱਧਾ ਉਹ ਉਹਦਾ ਵਿਸਤਾਰ ਜਿਹੜਾ ਵੱਧ ਗਿਆ, ਬਹੁਤ ਵੱਡਾ ਹੋ ਗਿਆ। ਉਹਦੇ ਵਿੱਚ ਇਹ ਹੈ ਕਿ ਸਾਰਾ ਹੁਣ ਮਿਕਸ ਹੋ ਗਿਆ। ਹੁਣ ਜਿਵੇਂ ਛੱਜ ਕੁੱਟਣਾ ਸੀਗਾ, ਉਹ ਸਿਰਫ ਮਾਲਵੇ ਦਾ ਸੀਗਾ, ਹੁਣ ਸਾਰੇ ਟੀਮਾਂ ਕਰ ਰਹੀਆਂ, ਕਿਉਂਕਿ ਇੱਕ ਦੂਜੇ ਦੇ ਕਸਟਮ ਪਤਾ ਚੱਲ ਗਏ। ਤੇ ਪਿੰਡਾਂ ਵਿੱਚ ਜਿਹੜਾ ਗਿੱਧਾ ਹੈ, ਇਹ ਤੀਆਂ ਤੇ ਮੇਨ ਤੀਆਂ ਤੇ ਪਾਇਆ ਜਾਂਦਾ। ਸਾਵਣ ਦੇ ਮਹੀਨੇ 'ਚ ਇੱਕ ਔਰਤਾਂ ਨੂੰ ਖੁੱਲ੍ਹਾ ਮੌਕਾ ਦਿੱਤਾ ਜਾਂਦਾ ਗਿੱਧਾ ਪਾਉਣ ਦਾ। ਇਹਦੇ ਵਿੱਚ ਕੀ ਇੱਕ ਬਹਾਨਾ ਹੁੰਦਾ ਸੀ ਪੁਰਾਣੇ ਸਮੇਂ 'ਚ, ਔਰਤ ਦਾ ਵਿਆਹ ਹੋ ਗਿਆ ਤੇ ਉਹਨੂੰ ਪੇਕੇ ਆਉਣ ਦੀ ਮਨਾਹੀ ਹੁੰਦੀ ਸੀਗੀ, ਤੇ ਉਹਦੇ ਵਿੱਚ ਇਹ ਰੱਖਿਆ ਜਾਂਦਾ ਸੀਗਾ ਕਿ ਤੀਆਂ ਦੇ ਮੌਕੇ ਤੇ ਔਰਤਾਂ ਜਿਹੜੀਆਂ ਨਾ ਪਹਿਲੀਆਂ ਸਾਉਣ ਦਾ ਮਹੀਨਾ ਜਿਹੜਾ ਸੱਸ ਦੇ ਮੱਥੇ ਨਹੀਂ ਲੱਗਣਾ। ਇਸ ਬਹਾਨੇ ਉਹ ਤੇ ਪੇਕੇ ਆਉਂਦੀਆਂ ਸੀਗੀਆਂ ਤੇ ਪਿੰਡਾਂ ਤੋਂ ਦੂਰ ਜਾ ਕੇ ਪਿੱਪਲਾਂ ਦੀ ਛਾਵੇਂ ਪੀਂਘਾਂ ਪਾ ਕੇ ਤੇ ਇਕੱਠੀਆਂ ਹੋ ਕੇ ਆਪਣਾ ਮਨੋਰੰਜਨ ਕਰਦੀਆਂ ਸੀਗੀਆਂ, ਗਿੱਧਾ ਪਾਉਂਦੀਆਂ ਸੀ, ਆਪਣੇ ਦਿਲ ਦੇ ਗੁੱਭ ਗਲਾਟ, ਖੁਸ਼ੀਆਂ, ਵਲਵਲੇ ਉਹਨਾਂ ਦਾ ਪ੍ਰਗਟਾਅ ਕਰਦੀਆਂ ਸੀਗੀਆਂ।
ਦੀ ਪੈਂਦੀ ਕੋਲ ਸ਼ਰੀਕਾਂ ਦੇ, ਮੈਂ ਬਾਬਲਾ ਸੈਂਦੀ ਕੋਲ ਸ਼ਰੀਕਾਂ ਨੇ, ਮੈਂ ਬਾਬਲਾ ਕਹਿੰਦੀ ਕੋਈ ਸ਼ਰੀਕਾਂ ਨੇ।
ਔਰ ਅੱਜ ਦੇ ਗਿੱਧੇ 'ਚ, ਆਧੁਨਿਕ ਜਿਹੜਾ ਕਿ ਅੱਜ ਕੰਪੀਟੀਸ਼ਨ ਆ, ਮੁਕਾਬਲਾ ਦਾ ਗਿੱਧਾ, ਉਹਦੇ ਵਿੱਚ ਲਿਮਟ ਹੈ, ਟਾਈਮ ਦੀ ਵੀ ਲਿਮਟ ਹੈ, ਕਿਉਂਕਿ ਜਦੋਂ ਅਸੀਂ ਘਰ ਗਿੱਧਾ ਪਾਉਂਦੇ ਹਾਂ ਖੁਸ਼ੀ ਦੇ ਮੌਕਿਆਂ 'ਤੇ, ਉਹਦੇ ਵਿੱਚ ਸਾਨੂੰ ਕੋਈ ਲਿਮਟ ਨਹੀਂ। ਅਸੀਂ ਸ਼ੁਰੂ ਹੋ ਗਏ, ਬਸ ਫਿਰ ਇੱਕ ਸਰੂਰ ਆ ਜਾਂਦਾ ਔਰਤ 'ਤੇ।
ਫੁੱਫੜ ਫੁੱਫੜ ਮੰਗੇ ਕੁੱਕੜ ਨੀ ਮੁੰਡੇ ਦਾ ਫੁੱਫੜ, ਸ਼ਾਵਾ ਨੀ ਮੁੰਡੇ ਦਾ ਫੁੱਫੜ, ਬੱਲੇ ਨੀ ਮੁੰਡੇ ਦਾ ਫੁੱਫੜ।
ਕਾਸਟਿਊਮ ਉਹੀ ਪੁਰਾਣੇ ਹੀ ਪਾਏ ਜਾਂਦੇ, ਸਿੰਗ, ਤਵੀਤੜੀਆਂ, ਪਿੱਪਲ ਪੱਤੀਆਂ, ਸੂਈਆਂ, ਸੱਗੀਆਂ, ਸਾਰੇ ਉਹ ਪੁਰਾਣੇ ਪਾਏ ਜਾ ਰਹੇ ਆ। ਪਹਿਰਾਵਾ ਵੀ ਉਹੀ ਆ, ਲਹਿੰਗੇ, ਚੋਲੀਆਂ, ਫਿਰ ਲੰਮੀਆਂ ਕੁੜਤੀਆਂ, ਕਿਉਂਕਿ ਉੱਚੀ ਕੁੜਤੀ ਦਾ ਨਹੀਂ ਸੀ ਉਦੋਂ, ਔਰ ਸਲਵਾਰ ਕਮੀਜ਼ ਵੀ, ਜੋ ਸਾਡੇ ਟ੍ਰੈਡੀਸ਼ਨਲ ਪਹਿਰਾਵੇ ਨੇ ਉਹ ਸਾਰੇ ਗਿੱਧੇ ਦੇ ਵਿੱਚ ਆਉਂਦੇ ਆ।
ਵੈਸੇ ਤਾਂ ਦੋ ਤਰ੍ਹਾਂ ਦੀ ਡਰੈਸਿਸ ਹੁੰਦੀਆਂ ਨੇ, ਇੱਕ ਤਾਂ ਸੂਟ, ਸਲਵਾਰ ਸੂਟ, ਅਤੇ ਦੂਸਰਾ ਸਾਡਾ ਹੁੰਦਾ ਜਿਹਦੇ 'ਚ ਅਸੀਂ ਘੱਗਰਾ ਪਾਉਂਦੇ ਹਾਂ, ਜਿੱਦਾਂ ਕਿ ਮੈਂ ਪਾਇਆ। ਇਹਦੇ 'ਚ ਕੀ ਹੁੰਦਾ, ਇੱਕ ਸਾਡਾ ਘੱਗਰਾ ਹੁੰਦਾ, ਉੱਤੇ ਸਾਡੀ ਕਮੀਜ਼ ਆਉਂਦੀ ਹੈ ਅਤੇ ਨਾਲ ਸਾਡੀ ਚੁੰਨੀਆਂ ਆਉਂਦੀਆਂ ਨੇ। ਅਤੇ ਜੇ ਜਵੈਲਰੀ ਦੀ ਗੱਲ ਕਰੀਏ, ਜਵੈਲਰੀ 'ਚ ਸਾਡਾ ਟਿ ਟਿੱਕਾ, ਜੁਗਨੀ, ਬੁਗਤੀ, ਸਿੰਗ, ਤਵੀਤ, ਬਹੁਤ ਤਰ੍ਹਾਂ ਦੀ, ਮਤਲਬ ਬਹੁਤ ਤਰ੍ਹਾਂ ਦੀ ਜਵੈਲਰੀਜ਼ ਹੁੰਦੀਆਂ ਨੇ। ਸਾਰਿਆਂ ਨੇ ਵੱਖਰੀਆਂ ਵੱਖਰੀਆਂ ਪਾਈਆਂ। ਸੱਗੀ ਫੁੱਲ ਵੀ ਹੁੰਦਾ, ਮੈਂ ਨਹੀਂ ਪਾਇਆ ਪਰ ਮੇਰੇ ਕਾਫੀ ਟੀਮਮੇਟਸ ਨੇ ਪਾਇਆ।
ਵੇ ਮੁੰਡਿਓ ਤੁਸੀਂ ਵਿਆਹ ਕਰਵਾਉਣਾ, ਨਸ਼ਿਆਂ ਨੂੰ ਕਰ ਦੋ ਬੰਦ ਮੁੰਡਿਓ, ਨਹੀਂ ਤਾਂ ਰਹਿ ਜਾਓਗੇ ਛੜੇ ਮਲੰਗ ਮੁੰਡਿਓ, ਨਹੀਂ ਤਾਂ ਰਹਿ ਜਾਓਗੇ ਛੜੇ ਮਲੰਗ ਮੁੰਡਿਓ, ਨਹੀਂ ਤਾਂ ਰਹਿ ਜਾਓਗੇ ਛੜੇ ਮਲੰਗ ਮੁੰਡਿਓ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।